ਤੁਹਾਡੇ ਬੱਚਿਆਂ ਨਾਲ ਹਾਦਸਾ ਹੋਇਆ ਤੇ ਕਿਵੇਂ, ਬੱਚੇ ਠੀਕ ਨੇ, ਪਹਿਲਾਂ ਇਹ ਦੱਸੋ।
ਹਾਂਜੀ, ਕੁਛ ਕੁ ਬੱਚੇ ਠੀਕ ਨੇ, ਕੁਛ ਕੁ ਦੇ ਲੱਗੀ ਆ ਸੱਟ।
ਕੀ ਦੱਸਿਆ ਬੱਚਿਆਂ ਨੇ ਵੀ ਕਿਹਦੀ ਗਲਤੀ ਸੀ?
ਬੱਚੇ ਦੱਸਦੇ ਆ ਵੀ ਜੀ ਕੋਈ ਮੂਹਰੇ ਗੱਡੀ ਨਹੀਂ ਸੀ ਆਉਂਦੀ, ਕੋਈ ਉਖਲੀ ਨਹੀਂ ਸੀਗੀ, ਬਸ ਵਧੀਆ ਸੜਕ ਸਾਫ਼ ਸੀ, ਤੁਰੀ ਜਾਂਦੀ ਬੱਸ ਪਲਟ ਗਈ।
ਕੋਈ ਕਾਰਨ ਤਾਂ ਬਣਿਆ ਹੀ ਹੋਊਗਾ।
ਜੀ ਬੱਚੇ ਦੱਸ ਰਹੇ ਨੇ, ਪਹਿਲਾਂ ਵੀ ਦੱਸਦੇ ਨੇ, ਅਸੀਂ ਗੌਰ ਨਹੀਂ ਕੀਤੀ ਜੀ, ਕਹਿੰਦੇ ਕਿ ਵੀ ਸ਼ਰਾਬ ਪੀਂਦਾ ਡਰਾਈਵਰ।
ਤੇ ਕਦੇ ਸਕੂਲ ਨੂੰ ਸ਼ਿਕਾਇਤ ਨਹੀਂ ਕੀਤੀ ਉਸ ਗੱਲ ਦੀ?
ਨਹੀਂ ਜੀ, ਸਕੂਲ ਨੂੰ ਸ਼ਿਕਾਇਤ ਨਹੀਂ ਕੀਤੀ ਸਰ, ਗਰੀਬ ਹੈਗੇ, ਇੰਨਾ ਟਾਈਮ ਹੀ ਨਹੀਂ ਹੁੰਦਾ ਆਉਣ ਦਾ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ, ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹੈਗੇ ਵੀ ਇਹ ਗਲਤੀ ਹੈਗੀ ਡਰਾਈਵਰ ਦੀ, ਡਰਾਈਵਰ ਨੂੰ ਕੁਛ ਮਾੜਾ ਮੋਟਾ ਸਜ਼ਾ ਹੋਣੀ ਚਾਹੀਦੀ ਹੈ। ਫਿਰ ਐਂ ਥੋੜ੍ਹਾ ਹੁੰਦਾ, ਇਕੱਲੇ ਇਕੱਲੇ ਬੱਚੇ ਹੈਗੇ ਹਰ ਇੱਕ ਦੇ, ਹੈ ਨਾ ਵੀ ਜੇ ਚਲੋ ਹਜੇ ਤਾਂ ਬਚਾਅ ਹੋ ਗਿਆ, ਵੀ ਜੇ ਜ਼ਿਆਦਾ ਸੱਟ ਫੇਟ ਲੱਗ ਜਾਂਦੀ ਬੱਚੇ ਦੇ, ਕਿਸੇ ਦਾ ਬੱਚੇ ਦਾ ਨੁਕਸਾਨ ਹੋ ਜਾਂਦਾ, ਫਿਰ ਕੀ ਕਰਦੇ?
ਕਿੰਨੇ ਕੁ ਬੱਚੇ ਸੀਰੀਅਸ ਹੈ?
ਸੀਰੀਅਸ ਕੁਛ ਤਾਂ ਸਰ ਇੱਥੋਂ ਚਲੇ ਗਏ, ਕੁਛ ਆ ਪਏ ਨੇ, ਤੁਹਾਨੂੰ ਪਤਾ ਹੀ ਉੱਧਰਲੇ ਕਮਰੇ 'ਚ ਪਏ ਨੇ, ਕੁਛ ਆ ਪਏ ਨੇ। ਗਿਆ ਤਾਂ ਬੱਚਾ ਦੇਖੋ ਕੁੱਸੇ ਦਾ, ਇਹ ਬੱਚਾ ਇਹ ਦੇਖ ਲਓ ਕਿੰਨਾ ਹੈ, ਇਹਦੀ ਹਾਲਤ ਭੈੜੀ ਹੈਗੀ, ਇਹ ਤਾਂ ਵਿਚਾਰਾ ਬੋਲਦਾ ਵੀ ਨਹੀਂ ਗਾ, ਬੇਹੋਸ਼ ਵਾਂਗੂ ਹੋਇਆ ਪਿਆ ਗਾ।
ਸੀ ਜੀ ਰਿਪਨ, ਉਹਨੇ ਕੀਤੀ ਸੀਗੀ ਸਰ ਕੋਲ ਕੰਪਲੇਂਟ, ਕੈਂਪ ਮੈਨੇਜਰ ਸਰ ਕੋਲ ਕੀਤੀ ਸੀ ਜੀ।
ਕਿਹਦੇ ਕੋਲੇ, ਕਿਹੜੇ ਸਰ ਕੋਲੇ? ਤੇ ਕੀ ਕਿਹਾ ਸੀ ਤੁਸੀਂ ਉਹਨਾਂ ਨੂੰ?
ਸਰ ਉਹਨੇ ਕਿਹਾ ਸੀਗਾ ਵੀ ਸਰ ਸਾਡੇ ਵੀ ਡਰਾਈਵਰ ਅੰਕਲ ਆ, ਵੀ ਉਹ ਨਾਲੇ ਤਾਂ ਵੀ ਹੈ ਨਾ ਡਰਿੰਕ ਜ਼ਿਆਦਾ ਕਰਦੇ ਹੈਗੇ ਅਤੇ ਨਾਲੇ ਨਾ ਉਹਨਾਂ ਦੀ ਪੀਤੀ ਵੀ ਜ਼ਿਆਦਾ ਤਾਂ ਹੁੰਦੀ ਹੀ ਆ, ਨਾਲੇ ਉਹ ਥੋੜ੍ਹੀਆਂ ਜਿਹੀਆਂ ਜ਼ਿਆਦਾ ਹੀ ਗਾਲਾਂ ਕੱਢਦੇ ਹੈਗੇ ਬੱਸਾਂ ਦੇ ਵਿੱਚ, ਅਤੇ ਕੋਈ ਐਕਸ਼ਨ ਨਹੀਂ ਸੀ ਲਿੱਤਾ ਗਿਆ ਜੀ।
ਤੇ ਫਿਰ ਇੱਕ ਮਿੰਟ ਬੇਟਾ, ਕੀ ਨਾਮ ਹੈ ਤੁਹਾਡਾ?
ਕਿਰਨਦੀਪ ਕੌਰ।
ਬੇਟਾ, ਕਿਵੇਂ ਹਾਦਸਾ ਵਾਪਰਿਆ, ਕਿਵੇਂ ਕੀ ਗੱਲਬਾਤ ਬਣੀ?
ਸੜਕ ਸਾਫ਼ ਸੀ, ਕੋਈ ਨਾ ਸੜਕ 'ਤੇ ਕੋਈ ਉਹ ਨਹੀਂ ਸੀਗਾ, ਉਖਲੀਆਂ ਜਿਹੜੀਆਂ ਹੁੰਦੀਆਂ, ਨਾ ਕੁਛ ਮੂਹਰੇ ਆ ਰਿਹਾ ਸੀ, ਬਸ ਆਈਂ ਪਲਟ ਗਈ ਬਾਅਦ 'ਚ।
ਨਹੀਂ ਕਿ ਜਿਹੜਾ ਡਰਾਈਵਰ ਸੀ ਉਹਦੀ ਪਤਾ ਲੱਗਿਆ ਸ਼ਰਾਬ ਪੀਤੀ ਸੀ, ਸਹੀ ਹੈ ਇਹ ਗੱਲ?
ਹੋ ਸਕਦਾ।
ਨਹੀਂ, ਤੁਹਾਨੂੰ ਪਤਾ ਨਹੀਂ ਲੱਗਿਆ ਵੀ ਉਹਦੀ ਸ਼ਰਾਬ?
ਅੱਗੇ ਵੀ ਪੀਂਦਾ ਜੀ।
ਤੇ ਇਸ ਕਦੇ ਸਕੂਲ ਨੂੰ ਸ਼ਿਕਾਇਤ ਨਹੀਂ ਕੀਤੀ ਇਸ ਗੱਲ ਦੀ?
ਡਰਦਿਆਂ ਨੇ ਦੱਸਿਆ ਨਹੀਂ ਜੀ ਫਿਰ।
ਡਰ ਕਾਹਦਾ ਪੁੱਤ, ਆਪਦੀ ਜ਼ਿੰਦਗੀ ਨੂੰ ਕਾਹਦਾ ਡਰ ਹੁੰਦਾ?
ਹਾਂਜੀ।
ਘਰੇ ਮਾਂ ਪਿਓ ਨੂੰ ਨਹੀਂ ਦੱਸਿਆ ਕਦੇ ਵੀ ਉਹ ਜਿਹੜਾ, ਤੇ ਉਹਨਾਂ ਨੇ ਵੀ ਨਹੀਂ ਕੋਈ ਗੱਲ ਸਕੂਲ ਨਾਲ ਕੀਤੀ?
ਉਹਨਾਂ ਨੇ ਤਾਂ ਦੱਸਿਆ। ਨਹੀਂ ਜੀ, ਉਹ ਕਹਿੰਦੇ ਕੁਛ ਨਹੀਂ।
ਤੇ ਤੁਹਾਡੇ ਸੱਟ ਕਿੰਨੀ ਕੁ ਆ?
ਨਹੀਂ, ਇੱਥੇ ਠੀਕ ਹੈ ਜੀ ਸੱਟ।
ਕਿੰਨੇ ਬੱਚੇ ਸੀਗੇ ਟੋਟਲ ਪੁੱਤ ਬੱਸ ਦੇ ਵਿੱਚ?
ਹਜੇ ਤਾਂ ਅੱਧੇ ਪਿੰਡਾਂ 'ਚ ਹੀ ਪਹੁੰਚੇ ਸੀਗੇ, ਹਜੇ ਤਾਂ 12-15 ਕੁ ਜਾਣੇ ਸੀਗੇ।
ਨਾਲੇ ਕਹਿੰਦੇ 40 ਬੱਚੇ ਸੀਗੇ।
ਜਾਂਦੇ ਰੋਜ਼ 40 ਬੱਚੇ ਹੁੰਦੇ ਇੰਨੇ ਤਾਂ।
ਠੀਕ ਹੈ। ਤੇ ਸੱਟ ਸੀਰੀਅਸ ਕਿੰਨੇ ਬੱਚਿਆਂ ਦੇ ਸੀਰੀਅਸ ਕਿੰਨੇ ਕੁ ਆ?
ਸੀਰੀਅਸ ਤਾਂ ਇੱਧਰ ਪੰਜ ਚਾਰ ਆਏ ਆ ਜੀ।
ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਸੀ ਪੁੱਤ ਬੱਚੇ?
ਅੱਧੇ ਲੋਪੋ, ਬੱਧਨੀ, ਛੋਟੀ ਬੱਧਨੀ ਅਤੇ ਕੁੱਸਾ, ਰਾਮੋ, ਬਿਲਾਸਪੁਰ, ਤਖਤਪੁਰੇ, ਧੂਰਕੋਟ, ਇਹਨਾਂ ਪਿੰਡਾਂ ਤੋਂ ਜਾਂਦੇ ਹੁੰਦੇ।
ਸਕੂਲ ਕਿਹੜੇ ਦੀ ਬੱਸ ਸੀਗੀ ਇਹ?
ਐਮੀਨੈਂਸ ਸਕੂਲ ਆ, ਐਮੀਨੈਂਸ ਦਾ ਸੀਗਾ।
ਸਰਕਾਰੀ ਸਕੂਲ ਦੀ ਬੱਸ?
ਹਾਂਜੀ, ਭਗਵੰਤ ਮਾਨ ਵਾਲਾ ਜੀ।
ਕੀ ਮੰਗ ਕਰਦੇ ਹੋ ਭਗਵੰਤ ਮਾਨ ਜੀ ਤੋਂ ਵੀ ਜਿਹੜੇ ਇਹੋ ਜਿਹੇ ਹਾਲਾਤ ਦੇ ਵਿੱਚ ਡਰਾਈਵਰ ਰੱਖੇ ਆ, ਕੀ ਕਹਿਣਾ ਚਾਹੋਗੇ?
ਉਹ ਤਾਂ ਹੁਣ ਉਹਨਾਂ ਨੂੰ ਚਾਹੀਦਾ ਜੀ, ਜਵਾਕਾਂ ਦਾ ਕੀ ਕਰਨਾ।
ਗਲਤ ਗੱਲ ਹੈਗੀ ਇਹ ਤਾਂ।
ਜਦੋਂ ਸ਼ਰਾਬ ਪੀ ਲੈਂਦੇ ਨੇ ਸ਼ਰਾਬ ਪੀ।
ਸਾਹਿਬ, ਇੱਕ ਬੱਸ ਹਾਦਸਾ ਵਾਪਰਿਆ, ਤੁਸੀਂ ਮੌਕੇ ਤੇ ਪਹੁੰਚੇ, ਬੱਚਿਆਂ ਦਾ ਹਾਲ ਚਾਲ ਜਾਣਿਆ। ਪਹਿਲਾਂ ਤਾਂ ਇਹ ਦੱਸੋ ਵੀ ਬੱਚਿਆਂ ਦੀ ਹਾਲਤ ਕਿਹੋ ਜਿਹੀ ਆ?
ਬੱਚਿਆਂ ਦੀ ਹਾਲਤ ਠੀਕ ਹੈ। ਮੈਂ ਸਾਰੇ ਬੱਚਿਆਂ ਨੂੰ ਮਿਲਿਆ, ਵਿਜ਼ਿਟ ਕੀਤਾ ਬਕਾਇਦਾ, ਔਰ ਜੋ ਇਹ ਘਟਨਾ ਵਾਪਰੀ ਹੈ, ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਅਤੇ ਅਸੀਂ ਪੂਰੀ ਤਰ੍ਹਾਂ ਇਸ ਗੱਲ ਨੂੰ ਲੈ ਕੇ ਸੁਚੇਤ ਹਾਂ। ਮੈਂ ਹੁਣ ਹੌਸਪੀਟਲ ਦੇ ਵਿੱਚ ਆ, ਸਾਰੇ ਬੱਚਿਆਂ ਦਾ ਹਾਲ ਜਾਣਿਆ, ਬੱਚੇ ਤਕਰੀਬਨ ਤਕਰੀਬਨ ਠੀਕ ਨੇ। ਟੋਟਲ ਬੱਸ ਦੇ ਵਿੱਚ ਮੈਨੂੰ ਜੋ ਪਤਾ ਲੱਗਿਆ 35 ਬੱਚੇ ਸੀ, ਜਿਨ੍ਹਾਂ ਵਿੱਚੋਂ 8 ਬੱਚੇ ਆ ਜਿਹੜੇ ਉਹਨਾਂ ਦੇ ਸੱਟਾਂ ਵੱਜੀਆਂ ਸੀ ਅਤੇ ਅੱਠਾਂ ਦੇ ਵਿੱਚੋਂ ਦੋ ਬੱਚੇ ਤਕਰੀਬਨ ਤਕਰੀਬਨ ਠੀਕ ਸੀ ਅਤੇ ਉਹ ਡਾਕਟਰ ਸਾਹਿਬ ਨੇ ਉਹਨਾਂ ਨੂੰ ਛੁੱਟੀ ਦੇ ਦਿੱਤੀ ਹੈ ਅਤੇ 6 ਬੱਚੇ ਹੈਗੇ ਨੇ, ਜਿਨ੍ਹਾਂ ਵਿੱਚੋਂ ਤਿੰਨ ਬੱਚਿਆਂ ਨੂੰ ਸਿਵਲ ਹਸਪੀਟਲ ਲਿਜਾਇਆ ਜਾ ਰਿਹਾ, ਤਿੰਨ ਬੱਚੇ ਸਾਡੇ ਇੱਥੇ ਦੀਪ ਹਸਪੀਟਲ ਦੇ ਵਿੱਚ ਆ। ਬਾਕੀ ਮੈਂ ਜਿਹੜੇ ਸਾਡੇ ਆਪਣੇ ਸਿਵਲ ਹਸਪੀਟਲ ਦੇ ਡਾਕਟਰ ਸਾਹਿਬ ਆ, ਡਾਕਟਰ ਉਪਵਨ ਜੀ, ਉਹਨਾਂ ਨਾਲ ਬਕਾਇਦਾ ਤੌਰ 'ਤੇ ਮੈਂ ਫੋਨ 'ਤੇ ਗੱਲ ਕੀਤੀ ਆ। ਉਹਨਾਂ ਕੋਲ ਸਾਰੇ ਪ੍ਰਬੰਧ ਮੁਕੰਮਲ ਨੇ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ। ਮੈਂ ਸਾਰੇ ਪੇਰੈਂਟਸ ਨੂੰ ਕਹਿੰਦਾ ਕਿ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ। ਜੋ ਘਟਨਾ ਵਾਪਰੀ ਹੈ, ਮਾੜੀ ਵਾਪਰੀ ਹੈ, ਪਰ ਅਸੀਂ ਸਾਰਾ ਬੱਚਿਆਂ ਦੀ ਪੂਰੀ ਚੰਗੀ ਤਰ੍ਹਾਂ ਦੇਖਭਾਲ ਕਰ ਰਹੇ ਹਾਂ।
ਸਰ, ਇੱਕ ਜਿਹੜਾ ਡਰਾਈਵਰ ਸੀ ਉਹ ਸ਼ਰਾਬੀ ਹਾਲਤ 'ਚ ਪਾਇਆ ਗਿਆ, ਮੌਕੇ ਤੇ ਲੋਕਾਂ ਨੇ ਉਹਨੂੰ ਫੜਿਆ।
ਦੇਖੋ, ਮੈਨੂੰ ਪਤਾ ਲੱਗਿਆ ਕਿ ਉਹਦੀ ਡਰਿੰਕ ਕੀਤੀ ਹੋਈ ਸੀ। ਜੇਕਰ ਉਹਦੀ ਡਰਿੰਕ ਕੀਤੀ ਹੋਈ ਸੀ ਤਾਂ ਉਹ ਪੁਲਿਸ ਹਿਰਾਸਤ ਦੇ ਵਿੱਚ ਲਿਆ ਹੋਇਆ, ਉਹਦਾ ਮੈਡੀਕਲ ਕਰਵਾਇਆ ਜਾਊਗਾ ਬਕਾਇਦਾ, ਉਹਦੇ ਜੋ ਬਣਦੀ ਹੈ ਕਾਰਵਾਈ ਕੀਤੀ ਜਾਊ, ਕਿਸੇ ਪ੍ਰਕਾਰ ਦੀ ਕੋਈ ਉਹਨੂੰ ਢਿੱਲ ਨਹੀਂ ਦਿੱਤੀ ਜਾਊ।
ਸਰ, ਇੱਕ ਬੱਚਿਆਂ ਦਾ ਪੱਕੇ ਪੇਪਰ ਚੱਲ ਰਹੇ ਸੀ ਪਲੱਸ 1 ਦੇ ਔਰ ਬੱਚੇ ਇੰਜਰਡ ਹੋ ਗਏ, ਉਹ ਇੱਥੇ ਪਏ ਆ। ਕੀ ਬੱਚਿਆਂ ਸਰਕਾਰ ਵੱਲੋਂ ਕਿ ਬੱਚਿਆਂ ਨੂੰ ਪੇਪਰ ਦੇ ਵਿੱਚ ਰਿਆਇਤ ਦਿੱਤੀ ਜਾਊਗੀ?
ਦੇਖੋ, ਇਹ ਜਿਹੜੇ ਪਲੱਸ 1 ਦੇ ਪੇਪਰ ਹੁੰਦੇ ਆ, ਤਕਰੀਬਨ ਸਕੂਲ ਨੇ ਲੈਣੇ ਹੁੰਦੇ ਆ ਅਤੇ ਅਸੀਂ ਸਕੂਲ ਦੇ ਜਿਹੜੇ ਇੰਚਾਰਜ ਸਾਹਿਬ ਨੇ ਉਹਨਾਂ ਨਾਲ ਗੱਲ ਕਰਕੇ ਬਕਾਇਦਾ ਜੋ ਮਤਲਬ ਮੇਰੇ ਕਹਿਣ ਤੋਂ ਭਾਵ ਬੱਚਿਆਂ ਦਾ ਨੁਕਸਾਨ ਨਹੀਂ ਹੋਣ ਦਿਆਂਗੇ।
ਔਰ ਸਰਕਾਰੀ ਸਕੂਲ ਦੇ ਬੱਚੇ ਸੀਗੇ ਔਰ ਸਰਕਾਰ ਵੱਲੋਂ ਕੀ ਬੱਚਿਆਂ ਨੂੰ ਕੀ ਮਾਲੀ ਸਹਾਇਤਾ ਦਿੱਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਦੇਖੋ, ਹਜੇ ਤਾਂ ਅਸੀਂ ਆ ਕੇ ਵੇਖ ਹੀ ਰਹੇ ਬੱਚਿਆਂ ਨੂੰ। ਜੋ ਵੀ ਕਰਨਾ ਪਿਆ, ਜਿਹੜਾ ਇਲਾਜ ਆ ਟੋਟਲ ਅਸੀਂ ਆਪ ਕਰਵਾਵਾਂਗੇ, ਕਿਸੇ ਪ੍ਰਕਾਰ ਦਾ ਮਾਪਿਆਂ 'ਤੇ ਬੋਝ ਨਹੀਂ ਪਾਵਾਂਗੇ। ਬਾਕੀ ਜੋ ਜੋ ਵੀ ਅਸੀਂ ਬੱਚਿਆਂ ਦੀ ਮਦਦ ਕਰ ਸਕਦੇ ਹੋਏ ਕਰਾਂਗੇ।
ਸਰ ਜੀ, ਜਿਵੇਂ ਬੱਚਿਆਂ ਨੇ ਇਤਰਾਜ਼ ਜਤਾਇਆ ਕਿ ਮੌਕੇ 'ਤੇ ਕੋਈ ਐਂਬੂਲੈਂਸ ਨਹੀਂ ਪਹੁੰਚੀ, ਬੱਚਿਆਂ ਨੂੰ ਪ੍ਰਾਈਵੇਟ ਗੱਡੀਆਂ 'ਤੇ ਸ਼ਿਫਟ ਕੀਤਾ ਗਿਆ ਮਾਪਿਆਂ ਨੂੰ ਜਾਂ ਰਾਹਗੀਰਾਂ ਵੱਲੋਂ, ਤੇ ਇਹਦੇ ਵਿੱਚ ਸਕੂਲ ਦੀ ਕੀ ਜ਼ਿੰਮੇਵਾਰੀ?
ਦੇਖੋ, ਇਹ ਜਿਹੜਾ ਹਾਦਸਾ ਹੋਇਆ ਉਹ ਦੂਸਰਾ ਲਿੰਕ ਰੋਡ 'ਤੇ ਹੋਇਆ ਔਰ SSF ਦੀ ਗੱਡੀ ਤੁਰੰਤ ਪਹੁੰਚੀ ਆ, ਠੀਕ ਹੈ ਨਾ। ਕੋਈ ਲਿਜਾਣ ਦੀ ਜਾਂ ਬੱਚਿਆਂ ਨੂੰ ਕੱਢਣ ਦੀ ਕੋਈ ਨਾ ਦੇਰੀ ਹੋਈ ਆ ਅਤੇ ਨਾ ਕਿਸੇ ਪ੍ਰਕਾਰ ਦੀ ਪ੍ਰੋਬਲਮ ਆਉਣ ਦਿੱਤੀ ਆ। ਸਾਰੇ ਬੱਚੇ ਅਸੀਂ ਲੈ ਕੇ ਆਂਦੇ ਆ।
ਮੈਮ, ਕੀ ਨਾਮ ਹੈ ਜੀ?
ਸਰ, ਪ੍ਰਿੰਸੀਪਲ SOE Nihal Singh ਵਾਲਾ।
ਕਿਹੜੇ ਸਕੂਲ ਦੇ ਪ੍ਰਿੰਸੀਪਲ ਹੋ?
SOE Nihal Singh ਵਾਲਾ।
ਮੈਮ, ਅੱਜ ਇੱਕ ਹਾਦਸਾ ਹੋਇਆ ਬੱਚਿਆਂ ਨਾਲ, ਸਕੂਲ ਬੱਸ ਬਿਲਾਸਪੁਰ ਤੋਂ ਰਾਮਾ ਰੋਡ ਤੇ ਪਲਟੀ ਔਰ ਬੱਚਿਆਂ ਦੇ ਸੱਟਾਂ ਵੱਜੀਆਂ, ਤੇ ਹੁਣ ਤੁਸੀਂ ਬੱਚਿਆਂ ਦੇ ਹਾਲਾਤ ਜਾਣੇ, ਕਿਹੋ ਜਿਹੇ ਹਾਲਾਤ ਆ ਬੱਚਿਆਂ ਦੇ, ਕਿਵੇਂ ਨੇ ਬੱਚੇ?
ਸਰ, ਬਹੁਤ ਮੰਦਭਾਗੀ ਘਟਨਾ ਹੋਈ ਹੈ ਜਿਹੜੀ ਬੱਚਿਆਂ ਦੇ ਨਾਲ ਹੋ ਗਈ ਅੱਜ, ਪਰ ਜੋ ਅਸੀਂ ਡਾਕਟਰਸ ਤੋਂ ਫੀਡਬੈਕ ਸਾਨੂੰ ਮਿਲੀ ਹੈ, ਪਲੱਸ ਸਾਡੇ SMO doctor ਵੀ ਸੈਕਿੰਡ ਓਪੀਨੀਅਨ ਦੇ ਕੇ ਗਏ ਹੈ, ਤਾਂ ਸਾਰੇ ਬੱਚੇ ਠੀਕ ਹੈ। ਹੈਡ ਇੰਜਰੀ, ਐਬਡੋਮਨ ਇੰਜਰੀ ਇਸ ਤਰ੍ਹਾਂ ਦੀ ਜਾਂ ਬੋਨ ਇੰਜਰੀ ਦੀ ਰਿਪੋਰਟ ਨਹੀਂ ਆਈ ਹੈ। ਥੋੜੀ ਬਹੁਤ ਲਿੰਬਸ ਤੇ ਸਵੈਲਿੰਗ ਵਗੈਰਾ ਆਈ ਹੈ, ਬਟ ਓਵਰਆਲ ਅਸੀਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਬੱਚੇ ਠੀਕ ਠਾਕ ਹੈ।
ਮੈਡਮ, ਜਿਹੜਾ ਤੁਹਾਡੀ ਬੱਸ ਦਾ ਡਰਾਈਵਰ ਸੀ ਉਹ ਡਰਿੰਕਡ ਸੀਗਾ ਔਰ ਬੱਚੇ ਕਹਿੰਦੇ ਵੀ ਉਹ ਪਹਿਲਾਂ ਵੀ ਡਰਿੰਕ ਕਰਦਾ ਔਰ ਅੱਜ ਵੀ ਬਹੁਤ ਓਵਰ ਉਹਦੀ ਡਰਿੰਕ ਕੀਤੀ ਸੀ।
ਸਰ, ਇਹ ਚੀਜ਼ ਸਾਡੇ ਕੋਲ ਜਿਵੇਂ ਤੁਹਾਡੇ ਕੋਲ ਆਈ ਹੈ, ਅੱਜ ਹੀ ਸਾਡੇ ਕੋਲ ਆਈ ਹੈ। ਅਗਰ ਪਹਿਲਾਂ ਆਈ ਹੁੰਦੀ ਤਾਂ ਸਾਡੀ ਇਹ ਬਕਾਇਦਾ ਸਰਕਾਰੀ ਨੋਰਮਸ ਦੇ ਅਕੋਰਡਿੰਗ ਵੈਨਸ ਪਾਸ ਹੋਈਆਂ ਹੋਈਆਂ ਤੇ ਸਾਰੇ ਨੋਰਮਸ ਫੋਲੋ ਕਰਨੇ, ਅਸੀਂ ਰੂਲਸ ਦੇ ਅਕੋਰਡਿੰਗ ਹੀ ਚੱਲਦੇ ਹਾਂ ਤੇ ਸਾਡੇ ਕੋਲ ਪਹਿਲਾਂ ਇਸ ਤਰ੍ਹਾਂ ਦੀ ਡਰੰਕਰਡ ਵਾਲੀ ਕੋਈ ਗੱਲ ਨਹੀਂ ਆਈ। ਅਗਰ ਆਈ ਹੁੰਦੀ ਤਾਂ ਤੁਰੰਤ ਉਦੋਂ ਹੀ ਐਕਸ਼ਨ ਲਿਆ ਜਾਣਾ ਸੀ। ਜੇ ਅੱਜ ਗੱਲ ਆਈ ਹੈ ਤਾਂ ਅੱਜ ਤੁਰੰਤ ਐਕਸ਼ਨ ਲਿਆ ਜਾਏਗਾ।
ਮੈਡਮ, ਅਸੀਂ ਇੱਕ ਉਹਨੂੰ ਸਵਾਲ ਕੀਤਾ ਸੀ ਡਰਾਈਵਰ ਨੂੰ, ਤੁਹਾਡੇ ਕੋਲ ਲਾਇਸੈਂਸ ਹੈ? ਉਹ ਕਹਿੰਦਾ ਮੇਰੇ ਕੋਲੇ ਕਮਰਸ਼ੀਅਲ ਹੈਵੀ ਲਾਇਸੈਂਸ ਨਹੀਂ ਹੈਗਾ, ਲਾਈਟ ਵੇਟ ਲਾਇਸੈਂਸ ਹੈ। ਕਿ ਉਹ ਤੁਸੀਂ ਸਾਰੀਆਂ ਉਹਦੀਆਂ ਜਿਹੜੀਆਂ ਸ਼ਰਤਾਂ ਸੀ ਪੂਰੀਆਂ ਕੀਤੀਆਂ ਸੀ, ਚੈੱਕ ਕੀਤੀਆਂ ਸੀਗੀਆਂ?
ਸਰ, ਸਾਡੇ ਰਿਕਾਰਡ ਦੇ ਵਿੱਚ ਉਹ ਸ਼ਰਤਾਂ ਸਾਰੀਆਂ ਮੌਜੂਦ ਨੇ, ਦਰਜ ਨੇ।
ਤੇ ਔਰ ਤੁਸੀਂ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ ਆਪਦੇ ਡਰਾਈਵਰ ਖਿਲਾਫ?
ਸਰ, ਇਹ ਤਾਂ ਸਾਰੇ ਵਿਭਾਗ ਦੇ ਆਫੀਸਰ ਸਾਹਿਬਾਨ ਨੂੰ ਸਾਡੇ ਵੱਲੋਂ ਜੋ ਐਕਚੁਅਲ ਰਿਪੋਰਟ ਹੋਏਗੀ ਉਹ ਦਿੱਤੀ ਜਾਊਗੀ ਔਰ ਪੂਰਾ ਸਹਿਯੋਗ ਕੀਤਾ ਜਾਊਗਾ ਕਾਰਵਾਈ ਦੇ ਵਿੱਚ।
ਜਿਵੇਂ ਬੱਚਿਆਂ ਨੇ ਦੱਸਿਆ ਵੀ ਅਸੀਂ ਤੁਹਾਡੇ ਕੈਂਪਸ ਮੈਨੇਜਰ ਨੂੰ ਵੀ ਇਹਦੀਆਂ ਸ਼ਿਕਾਇਤਾਂ ਕੀਤੀਆਂ ਸੀਗੀਆਂ ਵੀ ਉਹਨੇ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੀ ਉਹਦੇ ਖਿਲਾਫ ਵੀ ਕੋਈ ਕਾਰਵਾਈ ਕਰੋਗੇ?
ਸਰ, ਇਹ ਗੱਲ ਵੈਰੀਫਾਈ ਕੀਤੀ ਜਾਊਗੀ, ਅਗਰ ਸਹੀ ਨਿਕਲਦੀ ਹੈ ਫਿਰ ਡੈਫੀਨੇਟਲੀ ਕਾਰਵਾਈ ਕੀਤੀ ਜਾਊਗੀ।